ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨੀਲੀਆਂ ਪੱਗਾਂ ਵਾਲਿਆਂ ਨੇ, ਨਰੈਣੂ ਮਹੰਤਾਂ ਨੇ ਬਹੁਤ ਵੱਡੀ ਚੀਕ ਮਾਰੀ ਹੈ, ਬਹੁਤ ਵੱਡੀ। ਤੇ ਮੈਂ ਪੂਰੀ ਗੱਲ ਕਰ ਦਿੰਦਾ, ਧਿਆਨ ਨਾਲ ਸੁਣਿਓ। ਜਿਹੜਾ 328 ਸਰੂਪਾਂ ਦਾ ਮਾਮਲਾ ਹੈ, ਮੁੱਦਾ ਹੈ, ਉਸ ਮੁੱਦੇ ਤੇ ਸੁਖਬੀਰ ਬਾਦਲ, ਬਿਕਰਮ ਮਜੀਠੀਆ ਤੇ ਕੋਰ ਕਮੇਟੀ ਦੇ ਮੈਂਬਰ ਜਿੰਨੇ ਆ, ਸਾਰੇ ਹੀ ਪੰਜਾਬ ਦੇ DGP ਗੌਰਵ ਜਾਦਵ ਨੂੰ ਮਿਲੇ ਆ। ਕੀ ਕਹਿੰਦੇ ਆ? ਕਹਿੰਦੇ ਆਮ ਲੋਕਾਂ ਨੂੰ ਤੰਗ ਨਾ ਕਰੋ, ਵੀ ਜੇ ਪਰਚਾ ਪਾਉਣਾ ਹੈ, ਸੁਖਬੀਰ ਬਾਦਲ ਕਹਿੰਦਾ ਮੇਰੇ ਤੇ ਪਾ ਦਿਓ। ਹੁਣ ਇਹ ਦੱਸੋ ਵੀ ਪੰਜਾਬ ਪੁਲਿਸ ਨੇ ਕਿਹੜੇ ਆਮ ਲੋਕਾਂ ਨੂੰ ਤੰਗ ਕੀਤਾ ਹੈ? ਇਹ ਉਹ ਲੋਕ ਨੇ ਜਿਨ੍ਹਾਂ ਤੇ FIR ਦਰਜ ਹੋਈ ਹੈ, ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ, ਮੈਂਬਰ, ਸਕੱਤਰ। ਕੋਈ ਆਮ ਪੰਜਾਬ ਦਾ ਲੋਕ ਤਾਂ ਫੜਿਆ ਨਹੀਂ ਉਹਦੇ ਵਿੱਚ। ਹੁਣ ਇਹ ਕਿਉਂ ਗਏ ਨੇ ਉੱਥੇ? ਵੀ ਉਸ ਮੁੱਦੇ ਨੂੰ ਰਫੂ ਦਫੂ ਕਰ ਦਿਓ, ਠੰਡੇ ਬਸਤੇ ਵਿੱਚ ਪਾ ਦਿਓ, ਕੇਸ ਜਿਹੜਾ ਉਹ ਬੰਦ ਕਰ ਦਿਓ, ਪੁੱਛਗਿੱਛ ਨਾ ਹੋਵੇ, ਸਿੱਟ ਖਤਮ ਕਰ ਦੇ, SIT ਜਿਹੜੀ ਹੈ ਵੀ ਉਹ ਕੇਸ ਨੂੰ ਠੰਡੇ ਬਸਤੇ ਵਿੱਚ ਪਾ ਦੇ। ਮਤਲਬ ਕੀ ਹੈ? ਅਸਲ ਇਹ ਚਾਹੁੰਦੇ ਹੈ ਵੀ ਅਸੀਂ ਤਾਂ ਅਕਾਲ ਤਖਤ ਦੇ ਫਸੀਲ ਤੇ ਖੜ੍ਹ ਕੇ, ਸਾਹਮਣੇ ਖੜ੍ਹ ਕੇ ਮਾਫੀ ਮੰਗ ਚੁੱਕੇ ਹਾਂ। ਵੀ ਅਸੀਂ ਤਾਂ ਅਕਾਲ ਤਖਤ ਦੇ ਜਥੇਦਾਰ ਦੇ ਸਾਹਮਣੇ ਕਹਿਤਾ ਵੀ ਅਸੀਂ ਬੇਅਦਬੀਆਂ ਕਰਵਾਈਆਂ ਨੇ, ਅਸੀਂ ਸਰਸੇ ਵਾਲੇ ਨੂੰ ਮਾਫੀ ਦਿੱਤੀ ਹੈ, 328 ਸਰੂਪ ਜਿਹੜੇ ਨੇ ਵੀ ਉਹ ਸਾਡੀ ਸ਼੍ਰੋਮਣੀ ਕਮੇਟੀ ਦੇ ਕੁਝ ਮੁਲਾਜ਼ਮਾਂ ਨੇ ਲਾਲਚ ਕਰਕੇ ਵੇਚ ਦਿੱਤੇ, ਅਸੀਂ ਤਾਂ ਗਲਤੀ ਮੰਨ ਚੁੱਕੇ ਹਾਂ। ਤੇ ਉਹਨੂੰ ਦਰੁਸਤ ਕਰਨਾ ਚਾਹੁੰਦੇ ਆ ਵੀ ਹੁਣ ਸਾਡਾ ਕੋਈ ਕਸੂਰ ਨਹੀਂ, ਤੁਸੀਂ ਇਹ ਕੇਸ ਬੰਦ ਕਰੋ। ਮੈਂ ਇਸ ਵਿਸ਼ੇ ਤੇ ਪਹਿਲਾਂ ਹੀ ਕਿਹਾ ਸੀ ਵੀ ਇਹ ਇੱਕ ਪੱਕੀ ਮੋਹਰ ਲੱਗ ਚੁੱਕੀ ਹੈ। ਹੁਣ ਜਿਹੜੇ ਅਕਾਲ ਤਖਤ ਤੇ ਖੜ੍ਹ ਕੇ ਤੁਸੀਂ ਕਿਹਾ ਸੀ ਵੀ ਸਾਨੂੰ ਮਾਫੀ ਦੇ ਦਿਓ, ਸਾਡੇ ਕੋਲ ਗਲਤੀਆਂ ਹੋਈਆਂ ਨੇ, ਉਹ ਤਾਂ ਇੱਕ ਧਾਰਮਿਕ ਸਜ਼ਾ ਹੈ ਜਿਹੜੀ ਤੁਹਾਨੂੰ ਅਕਾਲ ਤਖਤ ਦੀ ਫਸੀਲ ਤੋਂ ਮਿਲ ਗਈ ਹੈ। ਜਿਹੜਾ ਕੋਰਟਾਂ ਕਚਹਿਰੀਆਂ ਵਿੱਚ ਕੇਸ ਚੱਲਦੇ ਨੇ, ਉਹ ਇਦਾਂ ਥੋੜ੍ਹੀ ਬੰਦ ਹੋਣੇ ਆ। ਉਹ ਜਿਨ੍ਹਾਂ ਨੇ ਕੇਸ ਕੀਤੇ ਨੇ, ਅਗਲੇ ਪੈਰਵਾਈ ਕਰਨਗੇ।
ਅਗਲੇ ਪੈਰਵਾਈ ਕਰਨਗੇ, ਉਹ ਤਾਂ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਸਾਹਮਣੇ ਹੋਊਗਾ। ਹੁਣ ਇਹ DGP ਸਾਹਿਬ ਦੇ ਕੋਲ ਕਿਉਂ ਗਏ ਨੇ? ਵੀ ਪੂਰੇ ਲੋਕਾਂ ਦਾ ਧਿਆਨ ਖਿੱਚਿਆ ਜਾਵੇ। ਪਹਿਲਾਂ ਨਹੀਂ ਗਏ, ਜਦੋਂ ਨਸ਼ਿਆਂ ਦਾ ਵਪਾਰੀ ਮਜੀਠੀਆ ਬਾਹਰ ਆ ਗਿਆ ਵੀ ਮੀਡੀਆ ਦਾ ਝੁਕਾਅ ਇੱਧਰ ਨੂੰ ਹੈਗਾ, ਤੇ ਹੁਣ ਇਹ ਇਸ਼ੂ ਲੈ ਕੇ ਅਸੀਂ ਪੰਜਾਬ ਦੇ DGP ਸਾਹਿਬ ਦੇ ਕੋਲ ਜਾ ਕੇ ਇਹ ਗੱਲ ਕਹਿ ਦਈਏ ਵੀ ਸਾਡੇ ਤੇ ਪਰਚਾ ਕਰੋ। ਜੇ ਪਰਚਾ ਦੇਤਾ, ਸੁਖਬੀਰ ਨੂੰ ਅੰਦਰ ਕਰਤਾ, ਫਿਰ ਇਹ ਚੀਕਾਂ ਮਾਰਨਗੇ, ਫਿਰ ਕਹਿਣਗੇ ਹਕੂਮਤ ਧੱਕਾ ਕਰਦੀ ਹੈ, ਫਿਰ ਕਹਿਣਗੇ ਸਰਕਾਰ ਸਾਡੇ ਕੰਮਾਂ 'ਚ ਦਖਲਅੰਦਾਜ਼ੀ ਨਾ ਦੇ, ਫਿਰ ਇਦਾਂ ਕਹਿਣਗੇ। ਇਹ ਤਾਂ ਕੋਈ ਸੈਂਸ ਨਹੀਂ ਨਾ ਹੈਗਾ। ਇਹ ਤਾਂ ਤੁਸੀਂ ਆਪਣਾ ਜਲੂਸ ਆਪ ਕਢਾ ਰਹੇ ਹੋ। ਉਹ ਕਹਿੰਦੇ ਨੇ, "ਆ ਬੈਲ ਮੁਝੇ ਮਾਰ", ਤੂੰ ਤੇ ਢੂਹਾ ਕਰਕੇ ਖੜ੍ਹ ਗਏ ਵੀ ਕੁੱਟੀ ਚਲੋ ਸਾਨੂੰ। ਇਦਾਂ ਥੋੜ੍ਹੀ ਗੱਲ ਬਣਨੀ ਹੈ। ਚੰਗੇ ਰਹੋਗੇ ਵੀ ਤੁਸੀਂ ਆਪਣਾ ਕੰਮ ਕਰੋ। ਮਾਨਯੋਗ ਅਦਾਲਤਾਂ ਦੇ ਵਿੱਚ ਕੇਸ ਚੱਲਦੇ ਨੇ, ਉੱਥੇ ਸੁਣਵਾਈ ਹੋਣੀ ਹੈ। ਅੱਛਾ, ਦੂਜੀ ਗੱਲ, ਜੇ ਤੁਸੀਂ ਸੱਚੇ ਹੋ, ਤੁਸੀਂ ਭਲੇ ਮਾਣਸ ਹੋ, ਫਿਰ ਤੁਹਾਨੂੰ ਡਰ ਕਾਹਦਾ? ਫਿਰ ਜਿਨ੍ਹਾਂ ਨੇ ਸਰੂਪ ਵੇਚੇ ਹੋਣਗੇ, ਬੇਅਦਬੀ ਕੀਤੀ, ਉਹ ਫਸ ਜਾਣਗੇ। ਇਨਕੁਆਇਰੀ ਹੋਣ ਦਿਓ ਨਾ। ਇੱਕ ਪਾਸੇ ਤਾਂ ਤੁਸੀਂ ਕਹਿੰਦੇ ਹੋ ਵੀ ਅਕਾਲ ਤਖਤ ਤੇ ਇਨਸਾਫ ਹੁੰਦਾ ਹੈ, ਅਕਾਲ ਤਖਤ ਸਰਵਉੱਚ ਹੈ, ਅਕਾਲ ਤਖਤ ਤੇ ਨਿਆਂ ਹੁੰਦਾ ਹੈ, ਕਿਸੇ ਨਾਲ ਕੋਈ ਧੱਕਾ ਨਹੀਂ ਹੁੰਦਾ, ਫਿਰ ਤੁਸੀਂ ਡਰਦੇ ਕਿਉਂ? ਤੁਸੀਂ ਮਾਫੀ ਮੰਗ ਲਈ, ਤੁਸੀਂ ਆਪਣਾ ਕੰਮ ਕਰੋ ਨਾ। ਤੁਸੀਂ ਅਕਾਲੀ ਦਲ ਦੀ ਸਰਕਾਰ ਬਣਾਉਣ ਵਾਸਤੇ ਜਿਹੜੇ ਗੱਠਜੋੜ ਕਰਨੇ ਨੇ ਕਰੋ, ਡੇਰਿਆਂ ਵਿੱਚ ਜਾਓ, ਨਸ਼ਾ ਪੱਤਾ ਵੇਚੋ ਲੋਕਾਂ ਨੂੰ, ਲੋਕਾਂ ਨੂੰ ਗੁੰਮਰਾਹ ਕਰੋ, ਝੂਠ ਜ਼ਬਾਨ ਜਿਹੜਾ ਬੋਲਣਾ ਬੋਲੋ, ਵੱਡੀਆਂ ਦਾੜ੍ਹੀਆਂ ਰੱਖ ਕੇ, ਨੀਲੀਆਂ ਪੱਗਾਂ ਬੰਨ੍ਹ ਕੇ, ਜੋ ਲੋਕਾਂ ਦੇ ਸਾਹਮਣੇ ਪਹਿਲਾਂ ਝੂਠ ਬੋਲ ਬੋਲ ਕੇ ਗੁੰਮਰਾਹ ਕੀਤਾ, ਉਹ ਤੁਸੀਂ ਕਰੋ ਸਰਕਾਰ ਬਣਾਉਣ ਵਾਸਤੇ। ਅਦਾਲਤਾਂ ਨੂੰ ਆਪਣਾ ਕੰਮ ਕਰਨ ਦਿਓ। ਜੇ ਮੰਨ ਲਓ ਗੱਲ, ਪਰਚਾ ਦੇਤਾ ਸੁਖਬੀਰ ਬਾਦਲ ਤੇ, ਅਦਾਲਤ ਵਿੱਚ ਪੇਸ਼ੀ ਪੈ ਗਈ ਤੇ ਉੱਥੇ ਫਿਰ ਜੇ ਅਰੈਸਟ ਕਰ ਲਿਆ, ਜੇ ਮਜੀਠੀਏ ਵਾਂਗੂ 2 ਮਹੀਨੇ ਅੰਦਰ ਲਾਉਣੇ ਪੈ ਗਏ ਫਿਰ। ਅੱਛਾ, ਹੁਣ ਮੈਂ ਵਿਚਲੀ ਗੱਲ ਦੱਸਦਾ, ਇਹਨਾਂ ਦਾ ਮੰਤਵ ਕੀ ਹੈ। ਜਿਵੇਂ ਨਾ ਵੱਡੇ ਬਾਦਲ, ਪ੍ਰਕਾਸ਼ ਬਾਦਲ ਨੇ ਲੋਕਾਂ ਨੂੰ ਬੇਵਕੂਫ ਬਣਾਇਆ ਕਿ ਮੈਂ 17 ਸਾਲ ਜੇਲ੍ਹ ਕੱਟੀ, ਮੈਂ ਕੌਮ ਲਈ, ਮੈਂ ਪੰਜਾਬ ਲਈ ਕੁਰਬਾਨੀਆਂ ਕੀਤੀਆਂ। ਹਾਲਾਂਕਿ 1.5, 1.75 ਸਾਲ, ਸੌਰੀ, 1.5, 1.75 ਸਾਲ ਵੱਧ ਤੋਂ ਵੱਧ ਜੇਲ੍ਹ ਕੱਟੀ ਹੈ, ਉਹ ਵੀ ਆਪਣੀਆਂ ਕਰਤੂਤਾਂ ਕਰਕੇ ਕੱਟੀ ਹੈ, ਕੋਈ ਕੌਮੀ ਮਸਲਾ ਨਹੀਂ ਸੀ, ਕੋਈ ਪੰਜਾਬ ਦਾ ਮਸਲਾ ਨਹੀਂ ਸੀ।
ਉਹਦੇ ਵਿੱਚ ਪੰਜਾਬ ਨੂੰ, ਕੌਮ ਨੂੰ ਕੋਈ ਬੈਨੀਫਿਟ ਨਹੀਂ ਹੋਇਆ। ਉਹ ਟ੍ਰੈਂਡ ਬਣਾਤਾ ਵੀ ਅਸੀਂ ਕੁਰਬਾਨੀਆਂ ਕੀਤੀਆਂ, ਅਕਾਲੀ ਦਲ ਯੋਧਿਆਂ ਦੀ ਖਾਣ ਹੈ, ਸੰਘਰਸ਼ੀ ਲੋਕਾਂ ਦੀ ਪਾਰਟੀ ਹੈ, ਵੀ ਅਸੀਂ ਕੌਮ ਲਈ ਮਰ ਮਿਟਣ ਵਾਲੇ ਹਾਂ। ਉਹ ਇੱਕ ਟ੍ਰੈਂਡ ਬਣਾਇਆ ਸੀ। ਹੁਣ ਉਹੀ ਟ੍ਰੈਂਡ ਦੁਬਾਰਾ ਸ਼ੁਰੂ ਕਰਨਾ ਚਾਹੁੰਦੇ ਆ। ਹੁਣ ਮਜੀਠੀਏ ਨੂੰ ਪਤਾ ਕਹਿ ਰਹੇ ਨੇ ਕਿ ਇਹ ਅਕਾਲੀ ਦਲ ਦਾ ਯੋਧਾ ਹੈ, ਜੇਲ੍ਹ ਕੱਟ ਕੇ ਆਇਆ। ਦੱਸੋ, ਅਕਾਲੀ ਦਲ ਦਾ ਕਿਹੜਾ ਮੁੱਦਾ ਸੀ ਜਿਹਦੇ ਖਾਤਰ ਉਹਨੂੰ ਸਜ਼ਾ ਹੋਈ ਹੈ? ਉਹਨੇ ਤਾਂ ਆਮਦਨ ਤੋਂ ਵੱਧ ਜਿਹੜੀ ਜਾਇਦਾਦ ਪ੍ਰਾਪਰਟੀ ਬਣਾਈ ਹੈ, ਉਹ ਕੇਸ ਸੀ, ਡਰੱਗ ਦਾ ਕੇਸ ਸੀ, ਉਹਦੇ ਵਿੱਚ ਜੇਲ੍ਹ ਕੱਟੀ ਹੈ। ਹੁਣ ਇਹ ਬੰਦੇ ਉਹਨੂੰ ਕੁਰਬਾਨੀ ਦਾ ਰੂਪ ਦੇਣਾ ਚਾਹੁੰਦੇ ਆ। ਮਤਲਬ ਵੀ ਹੁਣ ਮਜੀਠੀਆ ਜੇਲ੍ਹ 'ਚ ਗਿਆ, ਵੀ ਉਹ ਹੀਰੋ ਬਣਾਈਏ ਅਸੀਂ ਉਹਨੂੰ। ਹੀਰੋ ਹੀਰੋ ਕੋਈ ਨਹੀਂ, ਖਤਮ ਹੈ ਕੰਮ, ਜ਼ੀਰੋ ਜ਼ੀਰੋ, ਖਤਮ ਬਿਲਕੁਲ। ਇੱਕ ਬੇਨਤੀ ਕਰਾਂ, ਹੁਣ ਇਹ ਚਾਹੁੰਦੇ ਨੇ ਵੀ ਜਿਵੇਂ ਮਜੀਠੀਏ ਨੂੰ 7 ਮਹੀਨੇ ਜੇਲ੍ਹ ਕੱਟੀ ਕਟਾਈ, ਉਹ ਬਾਹਰ ਆਇਆ, ਢੋਲ ਤੇ ਡੱਗੇ ਲਾਏ, ਸਰੋਪੇ ਪਾਏ, ਜੈਕਾਰੇ ਛੱਡੇ, ਵੀ ਹੀਰੋ ਬਣਾ ਕੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ, ਵੀ ਉਦਾਂ ਸੁਖਬੀਰ ਨੂੰ ਫੜ ਲੈਣ, ਅਰੈਸਟ ਕਰਕੇ 5-7 ਦਿਨ ਜੇਲ੍ਹ 'ਚ ਭੇਜ ਦੇਣ, ਫਿਰ ਅਸੀਂ ਕਹਾਂਗੇ ਸਾਡੀ ਅਕਾਲੀ ਦਲ ਪਾਰਟੀ ਦਾ ਯੋਧਾ ਪ੍ਰਧਾਨ ਜੇਲ੍ਹ ਕੱਟ ਕੇ ਆਇਆ ਪੰਜਾਬ ਲਈ, ਵੀ ਐਦਾਂ ਅਸੀਂ ਹਊਆ ਬਣਾਵਾਂਗੇ। ਨਾ, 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 ਹੁਣ ਨਹੀਂ ਬਣਨਾ ਏਦਾਂ। ਹੁਣ ਨਹੀਂ ਬਣਨਾ। ਕਿਉਂਕਿ ਹੁਣ ਤਾਂ ਮੇਰੇ ਵਰਗੇ ਬੈਠੇ ਨੇ ਜੀ, ਮੇਰੇ ਵਰਗੇ ਤੁਹਾਡੀਆਂ ਕਰਤੂਤਾਂ ਦੱਸਣ ਵਾਸਤੇ ਬੈਠੇ ਨੇ। ਇਹ ਸਭ ਕੁਝ ਪਤਾ ਹੈ ਲੋਕਾਂ ਨੂੰ, ਅਸੀਂ ਦੱਸਾਂਗੇ ਨਾ। ਫਰੀਦਾ ਬਿਸ ਗੰਦਲਾਂ, ਧਰੀਆਂ ਖੰਡ ਲਿਵਾੜ। ਪਤਾ ਨਾ ਵੀ ਗੰਦਲਾਂ ਤਾਂ ਜ਼ਹਿਰ ਦੀਆਂ ਸੀ ਤੇ ਖੰਡ ਦਾ ਲੇਪ ਕੀਤਾ ਹੋਇਆ ਸੀ। ਯਾਨੀ ਕਿ ਅੰਦਰ ਮਨਸ਼ਾ ਕੁਝ ਹੋਰ ਹੈ ਤੇ ਲੋਕਾਂ ਨੂੰ ਮੂਰਖ ਬਣਾਉਣ ਵਾਸਤੇ ਕੁਝ ਹੋਰ ਕਰਨਾ ਚਾਹੁੰਦੇ ਨੇ। ਇਹ ਦੱਸਾਂਗੇ ਅਸੀਂ ਭੁਲੇਖੇ ਵਿੱਚ ਕਿਉਂ। ਅੱਛਾ, ਹੁਣ ਇੱਕ ਲਾਸਟ ਗੱਲ ਕਹਿਣੀ ਹੈ, ਫਿਰ ਬਹੁਤਾ ਲੰਬਾ ਚੌੜਾ ਨਹੀਂ ਬੋਲਣਾ। ਹੁਣ ਜਿਹੜੇ ਬੰਦੇ ਇਹ ਨੀਲੀਆਂ ਪੱਗਾਂ ਵਾਲੇ ਇਹ ਕਹਿੰਦੇ ਆ ਵੀ ਸਾਡੀ ਜਿਹੜੀ ਅਕਾਲੀ ਦਲ ਪਾਰਟੀ ਹੈ, ਖੇਤਰੀ ਪਾਰਟੀ ਹੈ, ਪੰਜਾਬ ਨੂੰ ਬਚਾਉਣ ਵਾਸਤੇ ਜ਼ਰੂਰੀ ਹੈ ਵੀ ਅਕਾਲੀ ਦਲ ਦੀ ਸਰਕਾਰ ਬਣੇ, ਇਹ ਕਹਿੰਦਾ ਵੀ ਪੰਜਾਬ ਨੂੰ ਬਚਾਉਣਾ ਹੈ। ਇਹਦਾ ਮਤਲਬ ਜਿਹੜੇ ਪੰਜ ਵਾਰੀ ਤੁਸੀਂ ਪਹਿਲਾਂ ਮੁੱਖ ਮੰਤਰੀ ਬਣੇ, ਉਦੋਂ ਪੰਜਾਬ ਨੂੰ ਤੁਸੀਂ ਬਚਾਇਆ ਨਹੀਂ? ਤੁਸੀਂ ਉਦੋਂ ਪੰਜਾਬ ਦਾ ਬੇੜਾ ਗਰਕ ਕੀਤਾ ਵੀ ਜਿਹੜਾ ਹੁਣ ਬਚਾਉਣਾ ਚਾਹੁੰਦੇ ਹੋ? ਜੇ ਤੁਹਾਨੂੰ ਪੰਜਾਬ ਨਾਲ ਦਰਦ ਹੁੰਦਾ, ਕੌਮ ਨਾਲ ਕੋਈ ਦਰਦ ਹੁੰਦਾ, ਤੁਸੀਂ ਪੰਜ ਵਾਰੀ ਮੁੱਖ ਮੰਤਰੀ ਬਣ ਚੁੱਕੇ ਹੋ। ਬਾਦਲ ਕਾ ਲਾਣਾ ਬਣਿਆ ਪੰਜ ਵਾਰੀ ਮੁੱਖ ਮੰਤਰੀ, ਡਿਪਟੀ ਸੀਐਮ ਸੁਖਬੀਰ ਬਾਦਲ ਰਹਿ ਚੁੱਕਾ ਉਪ ਮੁੱਖ ਮੰਤਰੀ, ਤੇ ਪਹਿਲਾਂ ਕਿਉਂ ਨਹੀਂ ਪੰਜਾਬ ਬਚਾਇਆ ਜਿਹੜਾ ਤੁਸੀਂ ਹੁਣ ਪੰਜਾਬ ਬਚਾ ਲਓਗੇ? ਤੁਹਾਡੀਆਂ ਕਰਤੂਤਾਂ ਲੋਕਾਂ ਨੇ ਪਹਿਲਾਂ ਦੇਖੀਆਂ ਨਹੀਂ ਵੀ ਪੰਜ ਵਾਰੀ ਮੁੱਖ ਮੰਤਰੀ ਬਣ ਕੇ ਨਕਸਲਾਈਟ ਦੇ ਨਾਂ ਤੇ ਤੁਸੀਂ ਮੁੰਡੇ ਮਾਰੇ, ਇੰਦਰਾ ਗਾਂਧੀ ਨੂੰ ਚਿੱਠੀਆਂ ਲਿਖ ਕੇ ਭੇਜੀਆਂ ਕਿ ਭਿੰਡਰਾਂਵਾਲੇ ਤੋਂ ਖਤਰਾ ਹੈ, ਹਮਲਾ ਕਰਵਾਇਆ। ਅੱਤਵਾਦ ਤੁਹਾਡੇ ਦੌਰ ਵਿੱਚ ਆਉਂਦਾ, ਬੇਅਦਬੀਆਂ ਤੁਸੀਂ ਆਪਣੀ ਸਰਕਾਰ ਵਿੱਚ ਕਰਾਈਆਂ।
ਤੇ ਉਦੋਂ ਸਰਕਾਰ ਬਣਾ ਕੇ ਕੀ ਲੱਲਰ ਲਾਤਾ ਤੁਸੀਂ? ਉਦੋਂ ਕਿੰਨਾ ਕੁ ਪੰਜਾਬ ਦਾ ਭਲਾ ਕਰਤਾ ਜਿਹੜਾ ਤੁਸੀਂ ਹੁਣ ਕਰਨਾ ਚਾਹੁੰਦੇ ਹੋ? ਪਹਿਲਾਂ ਤੁਸੀਂ ਪੰਜਾਬ ਉਜਾੜਤਾ, ਹੁਣ ਅਸੀਂ ਪੰਜਾਬ ਬਚਾਵਾਂਗੇ। ਜੇ ਤੁਸੀਂ ਪੰਜਾਬ ਬਚਾਉਣਾ ਹੁੰਦਾ, ਪੰਜਾਬ ਉਜਾੜਦੇ ਕਿਉਂ? ਕੋਈ ਸੁਣਿਆ ਇਹੋ ਜਿਹਾ ਬੰਦਾ ਜਿਹੜਾ ਕਹੇ ਮੈਂ ਨਵੀਂ ਕੋਠੀ ਬਣਾਈ ਹੈ?